ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਮੱਕੀ ਦੇ ਗੋਭੀ ਵਾਲੇ ਪਰੌਂਠੇ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ ਤੇ ਬੜੀ ਆਸਾਨੀ ਨਾਲ ਹੀ ਬਣ ਜਾਂਦੇ ਨੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਗੋਭੀ, ਤੇ ਗੋਭੀ ਨੂੰ ਮੈਂ ਛੋਟਾ ਫੁੱਲ ਗੋਭੀ ਦਾ ਲਿਆ ਸੀ। ਗੋਭੀ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਛੋਟੇ ਪੀਸਾਂ ਵਿੱਚ ਕੱਟ ਲਿਆ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਗਰਮ ਪਾਣੀ ਵਿੱਚ ਪਾਵਾਂਗੇ। ਇੱਥੇ ਅਸੀਂ ਗੋਭੀ ਨੂੰ ਗਰਮ ਪਾਣੀ ਵਿੱਚੋਂ ਕੱਢ ਲਿਆ ਹੈ, ਮਤਲਬ ਕਿ ਜਦੋਂ ਪਾਣੀ ਵਿੱਚ ਉਬਾਲ ਆ ਜਾਵੇ ਉਦੋਂ ਅਸੀਂ ਦੋ ਕੁ ਮਿੰਟ ਵਾਸਤੇ ਗੋਭੀ ਨੂੰ ਉਹਦੇ ਵਿੱਚ ਪਾਵਾਂਗੇ ਤੇ ਉਸ ਤੋਂ ਬਾਅਦ ਛਾਨਣੀ ਵਿੱਚ ਇਹਨੂੰ ਛਾਣਨ ਵਾਸਤੇ ਰੱਖ ਦਾਂਗੇ। ਤੇ ਹੁਣ ਇੱਥੇ ਲਵਾਂਗੇ ਇੱਕ ਚਮਚ ਸਾਬਤ ਧਨੀਆ, ਅੱਧਾ ਚਮਚ ਲਵਾਂਗੇ ਸਾਬਤ ਕਾਲੀ ਮਿਰਚ, ਤੇ ਇਹਨਾਂ ਨੂੰ ਅਸੀਂ ਦਰਦਰਾ ਜਿਹਾ ਕੁੱਟ ਲਾਂਗੇ। ਤੇ ਜੇ ਇਹ ਦੋਨੋਂ ਚੀਜ਼ਾਂ ਤੁਹਾਡੇ ਕੋਲ ਕੁੱਟੀਆਂ ਹੋਈਆਂ ਹੋਣ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਪਰ ਜੇ ਅਸੀਂ ਧਨੀਆ ਤੇ ਕਾਲੀ ਮਿਰਚ ਨੂੰ ਫਰੈਸ਼ ਕੁੱਟ ਕੇ ਪਾਈਏ ਤਾਂ ਇਹਨਾਂ ਦਾ ਫਲੇਵਰ ਹੀ ਵੱਖਰਾ ਆਉਂਦਾ ਆ। ਇਹ ਦੇਖੋ, ਅਸੀਂ ਇਹਨੂੰ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਿਆ ਹੈ। ਤੇ ਹੁਣ ਇਹਦੇ ਵਾਸਤੇ ਆਪਾਂ ਲਵਾਂਗੇ ਇੱਕ ਡੇਢ ਇੰਚ ਦਾ ਟੁਕੜਾ ਅਦਰਕ ਦਾ, ਚਾਰ ਪੰਜ ਲਸਣ ਦੀਆਂ ਕਲੀਆਂ ਤੇ ਦੋ ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਅਸੀਂ ਮੋਟਾ-ਮੋਟਾ ਕੁੱਟ ਲੈਣਾ ਹੈ। ਮਿਰਚਾਂ ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਜਾਂ ਘੱਟ। ਬਾਕੀ ਚਾਹੋ ਤੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ, ਬਟ ਮੈਂ ਇਹਦਾ ਥੋੜਾ ਜਿਹਾ ਮੋਟਾ-ਮੋਟਾ ਹੀ ਪੇਸਟ ਬਣਾਵਾਂਗੀ। ਇਹ ਦੇਖੋ, ਪੇਸਟ ਤਿਆਰ ਹੋ ਗਿਆ। ਹੁਣ ਅਸੀਂ ਗੋਭੀ ਨੂੰ ਚੌਪ ਕਰ ਲਾਂਗੇ। ਇੱਥੇ ਤੁਸੀਂ ਕੱਦੂਕਸ ਵੀ ਕਰ ਸਕਦੇ ਹੋ ਗੋਭੀ ਨੂੰ, ਪਰ ਮੈਨੂੰ ਇਦਾਂ ਸੌਖਾ ਲੱਗਦਾ ਹੈ, ਇਸ ਲਈ ਮੈਂ ਚੌਪਰ ਵਿੱਚ ਪਾ ਕੇ ਗੋਭੀ ਨੂੰ ਚੌਪ ਕਰ ਲਾਂਗੀ। ਤੇ ਦੋ ਵਾਰੀ ਕਰਕੇ ਇੱਥੇ ਮੈਂ ਗੋਭੀ ਨੂੰ ਚੌਪ ਕੀਤਾ ਆ। ਤੇ ਹੁਣ ਪਾਵਾਂਗੇ ਇਹਦੇ ਵਿੱਚ ਮੱਕੀ ਦਾ ਆਟਾ। ਦੋ ਕੌਲੀਆਂ ਮੱਕੀ ਦਾ ਆਟਾ ਇੱਥੇ ਮੈਂ ਲਿਆ ਆ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਕਿਸੇ ਨਾਲ ਵੀ ਮਿਣ ਕੇ ਇਹਦੇ ਵਿੱਚ ਪਾ ਸਕਦੇ ਹੋ। ਤੇ ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾ ਦਾਂਗੇ। ਹੁਣ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਨਾਲ ਹੀ ਪਾ ਦਾਂਗੇ ਬਰੀਕ ਕੱਟਿਆ ਹੋਇਆ ਪੁਦੀਨਾ। ਪੁਦੀਨੇ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਪਰੌਂਠਿਆਂ ਵਿੱਚ। ਤੇ ਹੁਣ ਪਾ ਦਾਂਗੇ ਦਰਦਰਾ ਕੁੱਟਿਆ ਹੋਇਆ ਮਸਾਲਾ, ਜੋ ਅਸੀਂ ਧਨੀਆ ਤੇ ਕਾਲੀਆਂ ਮਿਰਚਾਂ ਨੂੰ ਪੀਸ ਕੇ ਰੱਖਿਆ ਸੀ। ਤੇ ਨਾਲ ਹੀ ਪਾ ਦਾਂਗੇ ਅਦਰਕ, ਮਿਰਚਾਂ ਤੇ ਲਸਣ ਦਾ ਪੇਸਟ। ਹੁਣ ਪਾਵਾਂਗੇ ਇੱਕ ਡੇਢ ਚਮਚ ਦੇ ਕਰੀਬ ਨਮਕ। ਨਮਕ ਤੁਸੀਂ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇੱਕ ਛੋਟਾ ਚਮਚ ਗਰਮ ਮਸਾਲਾ, ਇੱਕ ਛੋਟਾ ਚਮਚ ਜੀਰਾ, ਅੱਧਾ ਚਮਚ ਪਾਵਾਂਗੇ ਲਾਲ ਮਿਰਚ ਤੇ ਥੋੜੀ ਜਿਹੀ ਜਵੈਣ ਪਾ ਦਾਂਗੇ। ਜਵੈਣ ਨੂੰ ਇੱਥੇ ਮੈਂ ਹੱਥਾਂ ਨਾਲ ਹੀ ਕ੍ਰਸ਼ ਕਰਕੇ ਪਾਇਆ ਆ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਆਟੇ ਵਿੱਚ ਮਿਲਾ ਲਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ 'ਚ ਅਸੀਂ ਹੁਣ ਇਹਦੇ ਵਿੱਚ ਪਾਣੀ ਪਾਣਾ ਆ। ਤੇ ਕੋਸਾ ਜਿਹਾ ਕਰਕੇ ਅਸੀਂ ਇੱਥੇ ਪਾਣੀ ਲਵਾਂਗੇ, ਨਾ ਜ਼ਿਆਦਾ ਗਰਮ ਤੇ ਨਾ ਹੀ ਠੰਡਾ। ਕੋਸੇ ਪਾਣੀ ਨਾਲ ਅਸੀਂ ਇਹ ਆਟੇ ਨੂੰ ਚੰਗੀ ਤਰ੍ਹਾਂ ਮਲਾਂਗੇ। ਸਭ ਤੋਂ ਪਹਿਲਾਂ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਇਕੱਠਾ ਕਰਨਾ ਆ। ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟੇ ਨੂੰ ਚੰਗੀ ਤਰ੍ਹਾਂ ਇਕੱਠਾ ਕਰ ਲਾਂਗੇ।
ਇੱਥੇ ਆਪਾਂ ਸਾਰਾ ਆਟਾ ਚੰਗੀ ਤਰ੍ਹਾਂ ਇਕੱਠਾ ਕਰ ਲਿਆ ਹੈ। ਹੁਣ ਅਸੀਂ ਇਹਨੂੰ ਮਲਣਾ ਸ਼ੁਰੂ ਕਰਾਂਗੇ। ਇਹ ਦੇਖੋ, ਆਪਣੀ ਹਥੇਲੀ ਨਾਲ ਅਸੀਂ ਆਟੇ ਨੂੰ ਮਲਾਂਗੇ ਤੇ ਜਿੰਨੀ ਚੰਗੀ ਤਰ੍ਹਾਂ ਮੱਕੀ ਦਾ ਆਟਾ ਮਲਿਆ ਹੋਏਗਾ, ਉਨੇ ਹੀ ਸਾਡੇ ਪਰੌਂਠੇ ਜ਼ਿਆਦਾ ਵਧੀਆ ਬਣਦੇ ਨੇ। ਮਤਲਬ ਕਿ ਪਰੌਂਠਾ ਬਣਾਉਂਦੇ ਟਾਈਮ ਕਰੈਕ ਘੱਟ ਆਉਂਦੇ ਨੇ। ਲਓ ਜੀ, ਇੱਥੇ ਅਸੀਂ ਪੰਜ ਦਸ ਮਿੰਟ ਲਈ ਆਟੇ ਨੂੰ ਚੰਗੀ ਤਰ੍ਹਾਂ ਮਲ ਲਿਆ ਹੈ ਤੇ ਇੱਕ ਬੋਲ ਵਿੱਚ ਆਟੇ ਨੂੰ ਕੱਢ ਲਾਂਗੇ ਤੇ ਰੋਟੀ ਬਣਾਉਣੀ ਸ਼ੁਰੂ ਕਰਾਂਗੇ। ਤੇ ਇੱਥੇ ਆਪਾਂ ਇੱਕ ਪੋਲੀਥੀਨ ਦਾ ਯੂਜ਼ ਕਰਾਂਗੇ। ਚਕਲੇ ਦੇ ਸਾਈਜ਼ ਦਾ ਇੱਕ ਪੋਲੀਥੀਨ ਮੈਂ ਇੱਥੇ ਕੱਟ ਕੇ ਰੱਖ ਲਿਆ ਚਕਲੇ ਦੇ ਉੱਪਰ। ਤੇ ਰੋਟੀ ਤੋਂ ਅਸੀਂ ਥੋੜਾ ਜਿਹਾ ਵੱਡਾ ਪੇੜਾ ਲਵਾਂਗੇ ਕਿਉਂਕਿ ਅਸੀਂ ਪਰੌਂਠਾ ਬਣਾਉਣਾ ਆ, ਨਾਲੇ ਮੱਕੀ ਦੀ ਰੋਟੀ ਥੋੜੀ ਜਿਹੀ ਮੋਟੀ ਚੰਗੀ ਲੱਗਦੀ ਹੈ। ਥੋੜਾ ਜਿਹਾ ਪਾਣੀ ਲਗਾਵਾਂਗੇ ਪੇੜੇ ਦੇ ਉੱਪਰ। ਇਹਦੀ ਸਾਈਡ ਪਾਣੀ ਵਾਲੀ ਸਾਈਡ ਥੱਲੇ ਰੱਖ ਕੇ ਤੇ ਉੱਪਰੋਂ ਵੀ ਥੋੜਾ ਜਿਹਾ ਹੱਥ ਨੂੰ ਪਾਣੀ ਲਗਾ ਕੇ ਅਸੀਂ ਰੋਟੀ ਨੂੰ ਵੱਡੀ ਕਰਾਂਗੇ। ਤੇ ਪੋਲੀਥੀਨ ਨੂੰ ਘੁਮਾਉਂਦੇ ਹੋਏ ਅਸੀਂ ਰੋਟੀ ਨੂੰ ਇਦਾਂ ਥੱਪ ਕੇ ਪਕਾਵਾਂਗੇ। ਤੇ ਸਭ ਤੋਂ ਆਸਾਨ ਤਰੀਕਾ ਹੁੰਦਾ ਇਸ ਤਰ੍ਹਾਂ ਰੋਟੀ ਬਣਾਉਣਾ। ਬਾਕੀ ਤੁਸੀਂ ਜਿਵੇਂ ਆਪਣੇ ਘਰ ਵਿੱਚ ਬਣਾਉਂਦੇ ਹੋ ਉਸੇ ਤਰ੍ਹਾਂ ਬਣਾਓ। ਨਾਲ ਨਾਲ ਅਸੀਂ ਸਾਈਡ ਤੋਂ ਉਸਦੇ ਕਰੈਕ ਥੋੜੇ ਬਹੁਤੇ ਆਣਗੇ, ਉਹਨੂੰ ਅਸੀਂ ਬੰਦ ਕਰਦੇ ਜਾਵਾਂਗੇ। ਇੱਥੇ ਆਪਾਂ ਰੋਟੀ ਨੂੰ ਚੰਗੀ ਤਰ੍ਹਾਂ ਥੱਪ ਕੇ ਤਿਆਰ ਕਰ ਲਿਆ ਹੈ। ਤੇ ਹੁਣ ਤਵੇ ਦੇ ਉੱਪਰ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ ਤੇ ਪੋਲੀਥੀਨ ਨੂੰ ਚੁੱਕਦੇ ਹੋਏ ਆਪਣੇ ਹੱਥ ਤੇ ਰੋਟੀ ਪਾ ਕੇ ਅਸੀਂ ਤਵੇ ਤੇ ਪਾ ਦਾਂਗੇ। ਮੱਕੀ ਦੀ ਰੋਟੀ ਤਵੇ ਤੇ ਪਾਉਣ ਤੋਂ ਪਹਿਲਾਂ ਘਿਓ ਲਗਾਉਣਾ ਜ਼ਰੂਰੀ ਹੈ, ਨਹੀਂ ਤਾਂ ਰੋਟੀ ਤਵੇ ਨਾਲ ਚਿਪਕ ਸਕਦੀ ਹੈ। ਤੇ ਜਦੋਂ ਪਰੌਂਠੇ ਦੀ ਉੱਪਰ ਵਾਲੀ ਸਾਈਡ ਡਰਾਈ ਹੋ ਜੇ ਉਦੋਂ ਅਸੀਂ ਇਹਨੂੰ ਪਲਟ ਦਵਾਂਗੇ। ਇਸੇ ਤਰ੍ਹਾਂ ਦੋਨੋਂ ਪਾਸਿਓਂ ਸੇਕ ਲਵਾਉਂਦੇ ਹੋਏ ਇਹਨੂੰ ਅਸੀਂ ਹੁਣ ਫਰਾਈ ਕਰਾਂਗੇ। ਤੁਸੀਂ ਚਾਹੇ ਤੇਲ ਦਾ ਯੂਜ਼ ਕਰੋ ਚਾਹੇ ਘਿਓ ਦਾ, ਮੈਂ ਇੱਥੇ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ। ਦੇਸੀ ਘਿਓ ਵਿੱਚ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਗੈਸ ਦੀ ਫਲੇਮ ਨੂੰ ਅਸੀਂ ਮੀਡੀਅਮ ਰੱਖਣਾ ਆ, ਤਾਂ ਹੀ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗਾ ਤੇ ਕਲਰ ਵੀ ਬਹੁਤ ਸੋਹਣਾ ਆਏਗਾ। ਇੱਥੇ ਅਸੀਂ ਪਰੌਂਠੇ ਨੂੰ ਚੰਗੀ ਤਰ੍ਹਾਂ ਦੋਨੋਂ ਪਾਸਿਓਂ ਸੇਕ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ ਹੈ। ਤੇ ਪਰੌਂਠਿਆਂ ਨੂੰ ਅਸੀਂ ਨਾਲ ਨਾਲ ਹੀ ਸਰਵ ਕਰਾਂਗੇ, ਮਤਲਬ ਇੱਕ ਇੱਕ ਪਰੌਂਠਾ ਬਣਦਾ ਜਾਏਗਾ ਤੇ ਨਾਲ ਨਾਲ ਹੀ ਸਾਰੇ ਖਾ ਲੈਣਗੇ, ਕਿਉਂਕਿ ਕਿਸੇ ਨੇ ਦਹੀਂ ਨਾਲ ਪਰੌਂਠਾ ਖਾਣਾ ਹੁੰਦਾ, ਕਿਸੇ ਨੇ ਚਾਹ ਨਾਲ। ਸਭ ਤੋਂ ਪਹਿਲਾਂ ਮੈਂ ਚਾਹ ਨਾਲ ਸਰਵ ਕਰਾਂਗੀ। ਤੇ ਹੁਣ ਅਸੀਂ ਇੱਥੇ ਸੁੱਕੇ ਆਟੇ ਨਾਲ ਪਰੌਂਠਾ ਬਣਾਵਾਂਗੇ। ਇੱਥੇ ਮੈਂ ਕਣਕ ਦਾ ਆਟਾ ਲਿਆ ਆ, ਤੁਸੀਂ ਮੱਕੀ ਦਾ ਆਟਾ ਵੀ ਲੈ ਸਕਦੇ ਹੋ। ਪੋਲੀਥੀਨ ਦੇ ਉੱਪਰ ਆਟੇ ਨੂੰ ਪਾ ਦਾਂਗੇ ਤੇ ਪੇੜੇ ਨੂੰ ਚੰਗੀ ਤਰ੍ਹਾਂ ਸੁੱਕੇ ਆਟੇ ਵਿੱਚ ਕੋਟ ਕਰਕੇ, ਜਿਵੇਂ ਅਸੀਂ ਥੱਪ ਕੇ ਪਾਣੀ ਨਾਲ ਰੋਟੀ ਬਣਾਈ ਸੀ, ਇਸੇ ਤਰ੍ਹਾਂ ਅਸੀਂ ਸੁੱਕੇ ਆਟੇ ਨਾਲ ਰੋਟੀ ਬਣਾਵਾਂਗੇ। ਪੋਲੀਥੀਨ ਦੇ ਨਾਲ ਹੀ ਰੋਟੀ ਨੂੰ ਘੁਮਾਉਂਦੇ ਜਾਵਾਂਗੇ। ਸੁੱਕੇ ਆਟੇ ਨਾਲ ਵੀ ਰੋਟੀ ਬਣ ਜਾਂਦੀ ਹੈ, ਬਟ ਮੈਨੂੰ ਪਾਣੀ ਨਾਲ ਬਣਾਉਣਾ ਜ਼ਿਆਦਾ ਸੌਖਾ ਲੱਗਦਾ ਹੈ, ਇਸ ਲਈ ਮੈਂ ਪਾਣੀ ਲਾ ਕੇ ਬਣਾਉਂਦੀ ਹਾਂ।
ਪਰੌਂਠਾ ਅਸੀਂ ਥੱਪ ਕੇ ਤਿਆਰ ਕਰ ਲਿਆ ਹੈ ਤੇ ਹੁਣ ਪਹਿਲਾਂ ਵਾਂਗੂ ਪੋਲੀਥੀਨ ਚੁੱਕਦੇ ਹੋਏ ਇਹਨੂੰ ਹੱਥ ਤੇ ਪਾ ਕੇ ਤੇ ਹੁਣ ਅਸੀਂ ਤਵੇ ਤੇ ਪਾ ਦਾਂਗੇ ਤੇ ਘਿਓ ਲਗਾਉਂਦੇ ਹੋਏ ਅਸੀਂ ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਾਂਗੇ। ਇੱਥੇ ਸਾਡਾ ਦੂਜਾ ਪਰੌਂਠਾ ਵੀ ਤਿਆਰ ਹੈ ਤੇ ਇਹਨੂੰ ਅਸੀਂ ਸਰਵ ਕਰਾਂਗੇ ਦਹੀਂ ਦੇ ਨਾਲ। ਦਹੀਂ ਦੇ ਨਾਲ ਵੀ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਸਭ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਤੁਸੀਂ ਚਾਹੇ ਇਹਨਾਂ ਪਰੌਂਠਿਆਂ ਨੂੰ ਦਹੀਂ ਨਾਲ ਖਾਓ, ਲੱਸੀ ਨਾਲ ਖਾਓ ਤੇ ਜਾਂ ਖਾਓ ਚਾਹ ਨਾਲ, ਇਹ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਇਸੇ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਇਹ ਪਰੌਂਠੇ ਜ਼ਰੂਰ ਬਣਾਓ, ਬਹੁਤ ਵਧੀਆ ਨਾਸ਼ਤਾ ਬਣ ਕੇ ਤਿਆਰ ਹੁੰਦਾ ਆ। ਤੇ ਹਰ ਵਾਰ ਦੀ ਤਰ੍ਹਾਂ ਜੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮੈਨੂੰ ਕਮੈਂਟਸ ਵਿੱਚ ਵੀ ਜ਼ਰੂਰ ਦੱਸਣਾ ਕਿ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।